ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਔਰ ਅੱਜ ਦੀਆਂ ਦੋ ਵੱਡੀਆਂ ਖਬਰਾਂ ਜਿਨ੍ਹਾਂ ਤੇ ਅੱਜ ਵਿਸ਼ਲੇਸ਼ਣ ਕਰਾਂਗੇ। ਖਾਸ ਤੌਰ ਤੇ ਜੇਕਰ ਦੇਖਿਆ ਜਾਏ ਤਾਂ ਜਿਸ ਤਰੀਕੇ ਦੇ ਨਾਲ ਡੇਰਾ ਬਿਆਸ ਪ੍ਰਮੁੱਖ ਬਾਬਾ ਗੁਰਿੰਦਰ ਸਿੰਘ ਢਿੱਲੋਂ ਪਿਛਲੇ ਦਿਨੀ ਕਾਫੀ ਚਰਚਾ ਦਾ ਵਿਸ਼ਾ, ਉਹਨਾਂ ਦੀ ਜਿਹੜੀ ਸਟੇਟਮੈਂਟਾਂ ਸੀ ਉਹ ਬਣੀਆਂ ਰਹੀਆਂ, ਤਾਂ ਉਸ ਤੋਂ ਬਾਅਦ ਹੁਣ ਬੀਤੇ ਦਿਨ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਕਿ ਉਹ ਵੀਵੀਆਈਪੀਸ ਦੇ ਨਾਲ ਫੋਟੋਆਂ ਨਹੀਂ ਖਿਚਵਾਉਣਗੇ, ਤਸਵੀਰਾਂ ਨਹੀਂ ਖਿਚਵਾਉਣਗੇ। ਇਸ ਦੇ ਕੀ ਕੁਝ ਸਿਆਸੀ ਮਾਇਨੇ ਹੋ ਸਕਦੇ ਨੇ, ਇਸ ਤੇ ਵਿਸ਼ਲੇਸ਼ਣ ਜ਼ਰੂਰ ਕੀਤਾ ਜਾਏਗਾ। ਤੇ ਅਗਲੀ ਵੱਡੀ ਅਪਡੇਟ ਹੈ ਕਿ ਅੱਜ ਭਾਰਤੀ ਜਨਤਾ ਪਾਰਟੀ ਨੂੰ ਵੱਡਾ ਝਟਕਾ ਲੱਗਿਆ, ਅਰਵਿੰਦ ਖੰਨਾ ਬੀਜੇਪੀ ਛੱਡ ਕੇ shiromani akali dal ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਕੀ ਕੁਝ ਸਿਆਸਤ ਰਹੇਗੀ ਸੰਗਰੂਰ ਹਲਕੇ ਤੋਂ, ਇਹ ਵੀ ਕਾਫੀ ਦੇਖਣ ਵਾਲੀ ਗੱਲ ਰਹੇਗੀ। ਸਾਡੇ ਨਾਲ ਇਸ ਤੇ ਖਾਸ ਤੌਰ ਤੇ ਚਰਚਾ ਕਰਨ ਦੇ ਲਈ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ ਹਾਜ਼ਰ ਨੇ। ਡੱਲਾ ਸਾਹਿਬ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਗੁਰਪ੍ਰੀਤ ਸਿੰਘ ਜੀ।
ਡੱਲਾ ਸਾਹਿਬ, ਡੇਰਾ ਪ੍ਰਮੁੱਖ ਗੁਰਿੰਦਰ ਸਿੰਘ ਢਿੱਲੋਂ ਬਿਆਸ ਦੀ ਗੱਲਬਾਤ ਕਰ ਰਿਹਾ ਮੈਂ, ਕਾਫੀ ਚਰਚਾ ਦਾ ਵਿਸ਼ਾ ਚੱਲ ਰਹੇ ਨੇ ਪਿਛਲੇ ਕਈ ਦਿਨਾਂ ਤੋਂ। ਬੀਤੀ ਸ਼ਾਮ ਜੋ ਸਟੇਟਮੈਂਟ ਸਾਹਮਣੇ ਆਈ ਹੈ, ਕਿੱਦਾਂ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਸਿਆਸਤ ਭਖੀ ਹੋਈ ਹੈ?
ਦੇਖੋ, ਇਹ ਬੜਾ ਹੈਰਾਨੀਜਨਕ ਜਿਹਾ ਫੈਸਲਾ R S S B Radha Swami Satsang Beas, ਆਮ ਤੌਰ ਤੇ ਡੇਰਾ ਬਿਆਸ ਵੀ ਕਹਿ ਦਿੰਦੇ ਨੇ ਬੋਲਚਾਲ ਦੀ ਭਾਸ਼ਾ ਦੇ ਵਿੱਚ।
ਹੂੰ
ਹੁਣ ਡੇਰਾ ਬਿਆਸ ਨੇ ਇੱਕ ਵੱਡਾ ਫੈਸਲਾ ਕੀਤਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀਆਈਪੀਜ਼ ਨਾਲ ਫੋਟੋ ਨਹੀਂ ਖਿਚਵਾਉਣਗੇ।
ਹੂੰ
ਇਹ ਅੱਜ ਦੇ ਸਮੇਂ 'ਚ, ਅਜੋਕੇ ਯੁੱਗ 'ਚ ਇਹ ਬੜੀ ਹੈਰਾਨੀ ਜੀ ਵਾਲਾ ਫੈਸਲਾ ਲੱਗਦਾ।
ਹੂੰ
ਕਈ ਸਵਾਲ ਇਹਦੇ ਨਾਲ ਨਾਲ ਖੜੇ ਹੋ ਜਾਂਦੇ ਨੇ ਕਿ ਇਹ ਫੈਸਲਾ ਕਿਉਂ ਕੀਤਾ ਗਿਆ, ਇਸ ਫੈਸਲੇ ਦੀ ਲੋੜ ਕਿਉਂ ਸੀ ਔਰ ਇਸ ਫੈਸਲੇ ਦਾ ਅਸਰ ਕੀ ਪਏਗਾ। ਡੇਰੇ ਨੂੰ ਜੋੜ ਕੇ ਜਾਂ ਬਾਬਾ ਗੁਰਿੰਦਰ ਢਿੱਲੋਂ ਨੂੰ ਜੋੜ ਕੇ ਅਸੀਂ ਗੱਲ ਕਰਦੇ ਹਾਂ। ਦੇਖੋ, ਬਾਬਾ ਗੁਰਿੰਦਰ ਢਿੱਲੋਂ ਸਰਗਰਮ ਬਹੁਤ ਸੀ ਪਿਛਲੇ ਕਾਫੀ ਸਮੇਂ ਤੋਂ।
ਹੂੰ
ਜਦੋਂ giani harpreet singh ਨੂੰ ਬਤੌਰ ਜਥੇਦਾਰ ਸਾਹਿਬ ਹਟਾਇਆ ਗਿਆ ਤੇ ਬਾਬਾ ਗੁਰਿੰਦਰ ਢਿੱਲੋਂ ਉਹਨਾਂ ਨੂੰ ਮਿਲ ਕੇ ਆਏ ਔਰ giani harpreet singh ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਕੇਂਦਰ ਦੇ ਨਾਲ ਜਾਂ ਬੀਜੇਪੀ ਦੇ ਨਾਲ ਨੇੜਤਾ ਹੈ ਔਰ ਬਾਬਾ ਗੁਰਿੰਦਰ ਢਿੱਲੋਂ ਬਾਰੇ ਵੀ ਇਹ ਚਰਚਾਵਾਂ ਹੁੰਦੀਆਂ ਨੇ ਕਿ ਉਹਨਾਂ ਦੀ ਕੇਂਦਰ ਸਰਕਾਰ ਦੇ ਨਾਲ ਨੇੜਤਾ ਹੈ ਜਾਂ ਬੀਜੇਪੀ ਦੇ ਵੱਡੇ ਲੀਡਰਾਂ ਦੇ ਨਾਲ ਨੇੜਤਾ ਹੈ।
ਹੂੰ
ਅਮਿਤ ਸ਼ਾਹ, ਪ੍ਰਧਾਨ ਮੰਤਰੀ ਜਾਂ ਰੱਖਿਆ ਮੰਤਰੀ ਸਮੇਂ-ਸਮੇਂ ਤੇ ਉਹਨਾਂ ਨਾਲ ਮੁਲਾਕਾਤ ਕਰਦੇ ਰਹੇ ਨੇ। ਹੁਣ ਅਫੀਸ਼ੀਅਲ ਤੌਰ ਤੇ ਭਾਵੇਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਮੁਖੀ ਨਹੀਂ ਨੇ ਆਰ ਐਸ ਐਸ ਬੀ ਦੇ, ਰਾਧਾ ਸੁਆਮੀ ਸਤਸੰਗ ਬਿਆਸ ਦੇ, ਲੇਕਿਨ ਫਿਰ ਵੀ ਬਾਬਾ ਗੁਰਿੰਦਰ ਢਿੱਲੋਂ ਕਿਉਂਕਿ ਜੁੜੇ ਹੋਏ ਨੇ ਡੇਰਾ ਬਿਆਸ ਦੇ ਨਾਲ, ਸਾਬਕਾ ਮੁਖੀ ਰਹੇ ਨੇ, ਉਹਨਾਂ ਦੇ ਜਿਹੜੇ ਐਕਸ਼ਨ ਨੇ ਭਾਵੇਂ ਉਹ ਸਮਾਜਿਕ ਹੀ ਕਿਉਂ ਨਾ ਹੋਣ, ਜਿਹੜੀਆਂ ਸਮਾਜਿਕ ਗਤੀਵਿਧੀਆਂ ਨੇ ਉਹਨਾਂ ਦਾ ਅਸਰ ਪੈਂਦਾ ਹੈ ਡੇਰਾ ਬਿਆਸ ਦੀ
ਹੂੰ
ਡੇਰਾ ਬਿਆਸ ਦਾ ਜਿਹੜਾ ਅਸੀਂ ਕਹਿੰਦੇ ਹਾਂ ਕਿ ਜਿਹੜੀ ਉਹਦੀ ਇੱਕ ਸਮਾਜਿਕ ਧਾਰਨਾ ਬਣੀ ਹੋਈ ਹੈ, ਕਿਉਂਕਿ ਅੱਜ ਤੱਕ ਡੇਰਾ ਬਿਆਸ ਦੇ ਬਾਰੇ ਧਾਰਨਾ ਇਹ ਸੀ ਕਿ ਡੇਰਾ ਬਿਆਸ ਕਿਸੇ ਦੀ ਵੀ ਪੋਲੀਟੀਕਲ ਮਦਦ ਨਹੀਂ ਕਰਦਾ। ਕਦੇ ਵੀ ਡੇਰਾ ਬਿਆਸ ਨੇ ਆਪਣੇ ਮੰਨਣ ਵਾਲਿਆਂ ਨੂੰ ਕਦੇ ਵੀ ਇਹ ਨਹੀਂ ਕਿਹਾ ਕਿ ਤੁਸੀਂ ਕਿਸੇ ਪਾਰਟੀ ਵਿਸ਼ੇਸ਼ ਨੂੰ ਵੋਟਾਂ ਪਾਓ। ਤੁਹਾਨੂੰ ਯਾਦ ਹੋਣਾ ਗੁਰਪ੍ਰੀਤ, ਪੰਜਾਬ 'ਚ ਜਿਹੜਾ ਡੇਰਾ ਮੁਖੀ ਆਮ ਤੌਰ ਤੇ ਕਿਹਾ ਜਾਂਦਾ ਸੀ ਸਿਰਸੇ ਵਾਲੇ ਬਾਬੇ ਨੂੰ, ਉਹਨਾਂ ਨੇ ਤਾਂ ਪੋਲੀਟੀਕਲ ਵਿੰਗ ਬਣਾਤਾ ਸੀ।
ਹੂੰ
ਤੇ ਜਦੋਂ ਪੋਲੀਟੀਕਲ ਵਿੰਗ ਬਣਾ ਕੇ ਉਹ ਫੈਸਲੇ ਕਰਨ ਲੱਗ ਗਏ ਚੁੱਪ ਚਪੀਤੇ ਕਿ ਪੋਲੀਟੀਕਲ ਵਿੰਗ ਨੇ ਫੈਸਲਾ ਕਰਤਾ ਇਸ ਵਾਰ ਇਸ ਪਾਰਟੀ ਵਿਸ਼ੇਸ਼ ਨੂੰ ਵੋਟਾਂ ਪਾਉਣੀਆਂ ਨੇ, ਉਸ ਤੋਂ ਬਾਅਦ ਕੰਟਰੋਵਰਸੀ ਜ਼ਿਆਦਾ ਹੋਈ ਗੁਰਮੀਤ ਸਿੰਘ ਬਾਬਾ ਰਾਮ ਰਹੀਮ ਦੀ, ਫਿਰ ਉਹ ਕੰਟਰੋਵਰਸੀ ਚ ਆਏ ਤੇ ਕਿਤੇ ਨਾ ਕਿਤੇ ਜਿਹੜਾ ਡੇਰਾ ਸਿਰਸਾ ਔਰ ਉਸ ਵੇਲੇ shiromani Akali Dal ਦੀ ਸਰਕਾਰ ਸੀ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਦੇ ਕਾਰਜਕਾਲ ਦੇ ਦੌਰਾਨ ਕਈ ਤਰ੍ਹਾਂ ਦੇ ਕਨਫਲਿਕਟ ਵੀ ਸਾਨੂੰ ਦੇਖਣ ਨੂੰ ਮਿਲੇ ਔਰ akali dal ਦੇ ਲਈ ਉਹ ਬਹੁਤ ਵੱਡਾ ਨੁਕਸਾਨ ਦਾ ਕਾਰਨ ਵੀ ਰਿਹਾ ਕਿਤੇ ਨਾ ਕਿਤੇ ਜਿਹੜਾ ਡੇਰਾ ਸਿਰਸਾ ਦਾ ਮੁਖੀ ਸੀ।
ਹੂੰ
ਹੁਣ ਬਾਬਾ ਗੁਰਿੰਦਰ ਢਿੱਲੋਂ ਜਿਸ ਤਰ੍ਹਾਂ ਨਾਲ ਐਕਟਿਵ ਹੋਏ, ਬਿਕਰਮ ਮਜੀਠੀਆ ਦਾ ਪਤਾ ਲੈਣ ਗਏ ਔਰ ਉੱਥੇ ਜਾ ਕੇ ਉਹਨਾਂ ਨੇ ਦੱਸਿਆ, ਪਹਿਲਾਂ ਸਤੰਬਰ 'ਚ ਗਏ, ਫਿਰ ਹੁਣ ਗਏ ਦੋ ਫਰਵਰੀ ਨੂੰ, ਤੇ ਉਹਨਾਂ ਨੇ ਦੱਸਿਆ ਪੱਤਰਕਾਰਾਂ ਦੇ ਕੈਮਰਿਆਂ ਦੇ ਸਾਹਮਣੇ ਕਿ ਬਿਕਰਮ ਸਿੰਘ ਮਜੀਠੀਆ ਮੇਰਾ ਰਿਸ਼ਤੇਦਾਰ ਹੈ, ਮੈਂ ਦੋਸਤਾਂ ਵਾਂਗ ਗੱਲਬਾਤ ਕੀਤੀ ਹੈ। ਤੇ ਜਦੋਂ ਨਸ਼ਿਆਂ ਦੇ ਮਾਮਲੇ ਤੇ ਪੱਤਰਕਾਰਾਂ ਨੇ ਸਵਾਲ ਕੀਤਾ ਤੇ ਬਾਬਾ ਗੁਰਿੰਦਰ ਢਿੱਲੋਂ ਕਹਿੰਦੇ ਕਿ ਉਹ ਇਲਜ਼ਾਮ ਗਲਤ ਨੇ। ਮਤਲਬ ਡੇਰਾ ਦੇ ਬਾਬਾ ਢਿੱਲੋਂ ਨੇ ਇੱਕ ਤਰ੍ਹਾਂ ਨਾਲ ਕਲੀਨ ਚਿੱਟ ਜਿਹੜੀ ਦਿੱਤੀ ਬਿਕਰਮ ਸਿੰਘ ਮਜੀਠੀਆ ਨੂੰ, ਉਹ ਪੰਜਾਬ ਦੀ politics ਦੇ ਵਿੱਚ ਟਰਨਿੰਗ ਪੁਆਇੰਟ ਬਣੀ, ਕਿਉਂਕਿ bhagwant mann ਨੇ ਮਿੰਟ ਨਹੀਂ ਲਾਇਆ।
ਹੂੰ
bhagwant mann Punjab ਦੀ politics ਦੀ ਰਗ ਰਗ ਪਛਾਣਦਾ ਹੈ। ਇਹ ਉਹ ਮੁੱਖ ਮੰਤਰੀ ਹੈ bhagwant mann ਜਿਹਦੇ ਬਾਰੇ ਕਈ ਵਾਰੀ ਗੱਲਾਂ ਆਈਆਂ ਵੀ ਇਹਨੂੰ ਹਟਾ ਦੇਣਗੇ, ਇਹਨੂੰ ਲਾਹ ਦੇਣਗੇ, ਔਰ ਜਦੋਂ ਇਹ ਪਾਰਟੀ ਦਾ ਪ੍ਰਧਾਨ ਸੀ bhagwant mann ਹੁਣੀ, ਆਮ ਆਦਮੀ ਪਾਰਟੀ ਪੰਜਾਬ ਦੇ ਕਨਵੀਨਰ, ਉਦੋਂ ਵੀ ਬਹੁਤ ਗੱਲਾਂ ਆਈਆਂ ਵੀ ਹੁਣ ਲਾਹ ਦੇਣਗੇ, ਹੁਣ ਹੋਰ ਆਜੂ।
ਹੂੰ
ਲੇਕਿਨ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਦਿਲ ਹੈ, ਹਾਰਟ ਬੀਟ ਹੈ ਜਿਹੜੀ, ਉਹ bhagwant mann ਹੈ। bhagwant mann ਤੋਂ ਬਿਨਾਂ ਪੰਜਾਬ 'ਚ ਆਮ ਆਦਮੀ ਪਾਰਟੀ ਉਸ ਤਰ੍ਹਾਂ ਨਾਲ ਪੰਜਾਬ 'ਚ ਪ੍ਰਵਾਨਿਤ ਨਹੀਂ ਹੋ ਸਕਦੀ। bhagwant mann ਨੂੰ ਹੀ ਆਮ ਆਦਮੀ ਪਾਰਟੀ ਪੰਜਾਬ 'ਚ ਮੰਨਿਆ ਜਾਂਦਾ ਹੈ। ਹਾਲਾਂਕਿ ਕੇਜਰੀਵਾਲ ਔਰ bhagwant mann ਇਹਨਾਂ ਦੇ ਚੰਗੇ ਸੰਬੰਧ ਨੇ, ਆਪਸ 'ਚ ਇਕੱਠੇ ਨੇ ਦੋਵੇਂ, ਉਹ ਪਾਰਟੀ ਕੌਮੀ ਪ੍ਰਧਾਨ ਨੇ ਔਰ bhagwant mann ਮੁੱਖ ਮੰਤਰੀ ਹੈ ਤੇ ਪਹਿਲਾਂ ਪ੍ਰਧਾਨ ਸੀ। ਹੁਣ ਸਵਾਲ ਹੈ ਜਿਹੜਾ bhagwant mann ਨੇ ਟਵੀਟ ਕੀਤਾ ਸੀ ਗੁਰਪ੍ਰੀਤ, bhagwant mann ਉਹਨਾਂ ਨੇ ਟਵੀਟ ਕੀਤਾ ਗੁਰਪ੍ਰੀਤ ਜੀ ਕਿ ਜਿਹੜਾ ਇਹਨਾਂ ਨੇ ਗੱਲ ਕਹੀ ਸੀ ਵੀ
ਹੂੰ
ਉੱਥੇ ਅਦਾਲਤਾਂ ਦਾ ਉੱਥੇ ਅਦਾਲਤਾਂ ਦਾ ਮਤਲਬ ਉਹਨਾਂ ਦੇ ਅਦਾਲਤਾਂ ਦੀ ਮਹੱਤਤਾ ਕੀ ਰਹਿ ਜੂ ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਅੱਜ ਬਣ ਜਾਣ ਭਾਵੇਂ ਕੱਲ੍ਹ ਬਣ ਜਾਣ, ਉੱਥੇ ਅਦਾਲਤਾਂ ਦਾ ਰੱਬ ਰਾਖਾ ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ।
ਬਿਲਕੁਲ ਸਹੀ।
ਸੋ ਅੱਜ ਬਣ ਜਾਣ ਭਾਵੇਂ ਕੱਲ੍ਹ ਬਣ ਜਾਣ। ਸੋ ਇਹ ਤੰਜ ਕੱਸਿਆ ਸੀ ਉਹਨਾਂ ਨੇ, ਇੱਕ ਤਰ੍ਹਾਂ ਨਾਲ ਸਟਾਇਰ ਕੀਤਾ ਸੀ ਬਾਬਾ ਗੁਰਿੰਦਰ ਢਿੱਲੋਂ ਉਹਨਾਂ ਦੇ ਉਸ ਬਿਆਨ ਤੇ ਜਿਹਦੇ ਵਿੱਚ ਉਹ ਕਲੀਨ ਚਿੱਟ ਦਿੰਦੇ ਨੇ ਬਿਕਰਮ ਸਿੰਘ ਮਜੀਠੀਏ ਨੂੰ। ਦੇਖੋ, ਬਿਕਰਮ ਸਿੰਘ ਮਜੀਠੀਏ ਦਾ ਮਾਮਲਾ ਸੁਪਰੀਮ ਕੋਰਟ 'ਚ ਹੈ, ਇਹ ਅਦਾਲਤਾਂ ਨੇ ਤੈਅ ਕਰਨਾ ਹੈ ਕਿ ਬਿਕਰਮ ਮਜੀਠੀਆ ਦੋਸ਼ੀ ਹੈ ਜਾਂ ਬੇਕਸੂਰ ਹੈ। ਜਦ ਤੱਕ ਬਰੀ ਨਹੀਂ ਕੀਤਾ ਜਾਂਦਾ ਤਦ ਤੱਕ ਕੁਝ ਨਹੀਂ ਕਿਹਾ ਜਾ ਸਕਦਾ।
ਹੂੰ
ਜਦੋਂ ਤੱਕ ਦੋਸ਼ੀ ਨਹੀਂ ਸਾਬਤ ਹੁੰਦਾ ਤਦ ਤੱਕ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਬਾਬਾ ਗੁਰਿੰਦਰ ਢਿੱਲੋਂ ਆਰ ਐਸ ਐਸ ਬੀ ਨਾਲ ਜੁੜੇ ਰਹੇ ਨੇ ਤੇ ਬਾਬਾ ਗੁਰਿੰਦਰ ਢਿੱਲੋਂ ਦੀ ਆਪਣੀ ਇੱਕ ਪਛਾਣ ਹੈ।
ਬਿਲਕੁਲ। ਹੂੰ
ਮੈਨੂੰ ਇਹ ਲੱਗਦਾ ਹੈ ਕਿ ਜਦੋਂ bhagwant mann ਨੇ ਟਵੀਟ ਕੀਤਾ ਉਹ ਤੋਂ ਬਾਅਦ punjab 'ਚ ਬਹੁਤ ਸਾਰੇ, ਭਾਵੇਂ ਰਾਧਾ ਸੁਆਮੀ ਡੇਰਾ ਬਿਆਸ ਨੂੰ ਮੰਨਣ ਵਾਲੇ ਉਹਨਾਂ ਦੇ ਸ਼ਰਧਾਲੂ ਹੀ ਕਿਉਂ ਨਾ ਹੋਣ ਜਾਂ ਉਹਨਾਂ ਨੂੰ ਮੰਨਣ ਵਾਲੇ ਉਹਨਾਂ ਦੇ ਪ੍ਰੇਮੀ ਕਿਉਂ ਨਾ ਹੋਣ, ਉਹਨਾਂ ਉਹਨਾਂ ਦੇ ਵਿੱਚੋਂ ਬਹੁਤ ਸਾਰਿਆਂ ਨੇ ਇਹ ਇਤਰਾਜ਼ ਪ੍ਰਗਟ ਕੀਤਾ ਕਿ ਬਾਬਾ ਗੁਰਿੰਦਰ ਢਿੱਲੋਂ ਉਹਨਾਂ ਨੂੰ ਇਸ ਤਰ੍ਹਾਂ ਦੀ ਟਿੱਪਣੀ ਨਹੀਂ ਕਰਨੀ ਚਾਹੀਦੀ ਸੀ ਔਰ ਬਾਬਾ ਗੁਰਿੰਦਰ ਢਿੱਲੋਂ ਦੀ ਜਿਹੜੀ ਪੋਲੀਟੀਕਲ ਲੀਡਰਾਂ ਦੇ ਨਾਲ ਸਰਗਰਮੀ ਹੈ ਕਿਤੇ ਨਾ ਕਿਤੇ ਉਹਦੇ ਨਾਲ ਉਹਨਾਂ ਦੇ ਜਿਹੜੇ ਸ਼ਰਧਾਲੂ ਨੇ ਡੇਰੇ ਦੇ ਜਾਂ ਡੇਰੇ ਨੂੰ ਚਾਹਣ ਵਾਲੇ ਨੇ, ਉਹਨਾਂ ਦੇ ਵਿੱਚ ਇੱਕ ਨਾ ਪੱਖੀ ਸੁਨੇਹਾ ਜਾ ਰਿਹਾ ਸੀ, ਕਿਉਂਕਿ ਹਜੇ ਤੱਕ ਸਿਰਫ ਰਾਧਾ ਸੁਆਮੀ ਡੇਰਾ ਬਿਆਸ ਹੀ ਹੈ ਅਜਿਹਾ ਜਿਹਦੇ ਬਾਰੇ ਇਹ ਮੰਨਿਆ ਜਾਂਦਾ ਸੀ ਕਿ ਇਹ ਬਿਲਕੁਲ ਨਿਰਪੱਖ ਨੇ, ਕਿਸੇ ਨਾਲ ਇਹਨਾਂ ਦੀ ਪੋਲੀਟੀਕਲ ਸਾਂਝ ਨਹੀਂ।
ਹੂੰ
ਲੇਕਿਨ ਜਦੋਂ ਤੁਸੀਂ ਪੋਲੀਟੀਕਲ ਤੌਰ ਤੇ, ਸਮਾਜਿਕ ਤੌਰ ਤੇ ਲਗਾਤਾਰ ਕਿਸੇ ਧਿਰ ਵਿਸ਼ੇਸ਼ ਦੇ ਨਾਲ ਵਿਚਰਦੇ ਹੋ, ਫਿਰ ਥੋੜਾ ਬਹੁਤਾ ਤਾਂ ਕਹਿੰਦੇ ਨੇ ਨਾ ਖਰਬੂਜੇ ਨਾਲ ਖਰਬੂਜਾ ਰੰਗ ਬਦਲਦਾ, ਥੋੜਾ ਬਹੁਤਾ ਤਾਂ ਲੋਕ ਕਹਿਣਗੇ।
ਹੂੰ
ਔਰ bhagwant mann ਵਰਗੇ ਮੁੱਖ ਮੰਤਰੀ ਨੇ ਕਹਿਤਾ ਜਿਹੜੀ ਇਹਨਾਂ ਦੀ ਟਿੱਪਣੀ ਸੀ। ਅੱਛਾ, ਫਿਰ ਗਵਰਨਰ ਸਾਹਿਬ ਦੀ ਯਾਤਰਾ 'ਚ ਜਿਹੜੇ ਪ੍ਰਧਾਨ ਨੇ ਬੀਜੇਪੀ ਦੇ, ਉਹਨਾਂ ਦੇ ਨਾਲ ਤੁਰੇ ਪਹਿਲਾਂ ਅਸ਼ਵਨੀ ਸ਼ਰਮਾ ਜੀ ਦੇ ਨਾਲ। ਬੁਰਾਈ ਨਹੀਂ, ਸਮਾਜਿਕ ਅਭਿਆਨਾਂ 'ਚ ਹਿੱਸਾ ਲੈਣਾ ਨਸ਼ੇ ਦੇ ਖਿਲਾਫ ਬੁਰਾਈ ਨਹੀਂ, ਲੇਕਿਨ ਜਦੋਂ ਇਹ ਧਾਰਨਾ ਬਣਨ ਲੱਗ ਜੇ ਕਿ ਤੁਸੀਂ ਜੋ ਕੁਝ ਕਰ ਰਹੇ ਹੋ ਉਹਦੇ ਪਿੱਛੇ ਕਿਤੇ ਕੋਈ ਲੁਕਵਾਂ ਸਿਆਸੀ ਏਜੰਡਾ ਤਾਂ ਨਹੀਂ, ਉਹ ਧਾਰਨਾ ਸਭ ਤੋਂ ਖਤਰਨਾਕ ਹੁੰਦੀ ਹੈ। ਤੁਸੀਂ ਸੁਣਿਆ ਹੋਣਾ ਗੁਰਪ੍ਰੀਤ ਸਿੰਘ ਜੀ, ਆਮ ਇੱਕ ਕਹਾਵਤ ਹੈ ਕਿ ਬਦਨਾਮ ਬਦਨਾਮ ਬੁਰਾ।
ਹੂੰ
ਸੋ ਕਈ ਵਾਰੀ ਜਿਹੜਾ ਵਿਅਕਤੀ ਹੈ ਉਹਦੇ ਖਿਲਾਫ ਜਾਂ ਉਹਦੇ ਬਾਰੇ ਜਿਹੜੀ ਧਾਰਨਾ ਬਣਦੀ ਹੈ, ਉਹ ਧਾਰਨਾ ਅਗਰ ਉਹ ਨਹੀਂ ਤੋੜ ਪਾਉਂਦਾ ਤੇ ਉਹਦਾ ਨੁਕਸਾਨ ਵੀ ਹੁੰਦਾ।
ਬਿਲਕੁਲ। ਹੂੰ
ਹੁਣ ਮੈਨੂੰ ਇਹ ਲੱਗਦਾ ਹੈ ਕਿ ਬਾਬਾ ਗੁਰਿੰਦਰ ਢਿੱਲੋਂ ਬਾਰੇ ਇਹ ਧਾਰਨਾ ਬਣ ਰਹੀ ਸੀ ਕਿ ਕਿਤੇ ਉਹ ਕੋਈ ਪੋਲੀਟੀਕਲ ਪਾਰਟੀ ਨਾਲ ਨਹੀਂ ਜੁਆਇਨ ਕਰ ਲੈਣਗੇ, ਕਿਸੇ ਇੱਕ ਧਿਰ ਦੇ ਨਾਲ ਉਹਨਾਂ ਦੀ ਨੇੜਤਾ ਦੇ ਪਿੱਛੇ ਕਾਰਨ ਕੀ ਹੈ।
ਇਹ ਸਾਰੀਆਂ ਜਿਹੜੀਆਂ ਧਾਰਨਾਵਾਂ ਨੇ, ਇਹਦੇ ਕਰਕੇ ਡੇਰਾ ਬਿਆਸ ਦੇ ਜਿਹੜੇ ਸ਼ਰਧਾਲੂ ਨੇ ਉਹਨਾਂ ਦੀ ਫੀਡਬੈਕ ਡੇਰੇ ਕੋਲੇ ਪਹੁੰਚੀ ਹੋਣੀ ਹੈ, ਕਿਉਂਕਿ ਸ਼ਰਧਾਲੂ ਲਗਾਤਾਰ ਡੇਰੇ ਨੂੰ ਆਪਣੀ ਫੀਡਬੈਕ ਦਿੰਦੇ ਹੋਣਗੇ।
ਹੂੰ
ਡੇਰੇ ਦੇ ਵਿੱਚ ਬਾਬਾ ਗੁਰਿੰਦਰ ਢਿੱਲੋਂ ਤੋਂ ਇਲਾਵਾ ਵੀ ਇੱਕ ਮੈਨੇਜਮੈਂਟ ਹੈ, ਬਹੁਤ ਸਾਰੇ ਲੋਕ ਨੇ ਜਿਹੜੇ ਸੇਵਾ 'ਚ ਸੁਸਾਇਟੀ ਨੂੰ ਜਾਗਰੂਕ ਕਰਨ ਦੀ ਦਿਸ਼ਾ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਕੋਲੇ ਵੀ ਫੀਡਬੈਕ ਆਈ ਹੋਣੀ ਹੈ।
ਹੂੰ
ਸੋ ਇਸੇ ਕਰਕੇ ਹੁਣ ਇਹ ਫੈਸਲਾ ਕੀਤਾ ਗਿਆ ਕਿ ਬਾਬਾ ਗੁਰਿੰਦਰ ਢਿੱਲੋਂ ਕਿਸੇ ਨਾਲ ਫੋਟੋ ਨਹੀਂ ਖਿਚਾਉਣਗੇ, ਕਿਸੇ ਵੀ ਆਈ ਪੀ ਨਾਲ। ਮੈਨੂੰ ਲੱਗਦਾ ਜਾਂ ਤਾਂ ਇਹ ਕਿਹਾ ਜਾਂਦਾ ਡੇਰੇ ਵੱਲੋਂ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਕਿਸੇ ਵੀ ਵੀ ਆਈ ਪੀ ਨੂੰ ਨਹੀਂ ਮਿਲਣਗੇ।
ਹੂੰ
ਇਹ ਵੀ ਗੱਲ ਬੜੀ ਹੈਰਾਨੀ ਵਾਲੀ ਹੈ ਕਿ ਅਗਰ ਉਹ ਫੋਟੋ ਨਹੀਂ ਖਿਚਵਾਉਣਗੇ ਤੇ ਉਹਦੇ ਨਾਲ ਕੀ ਫਰਕ ਪਏਗਾ?
ਹੂੰ ਬਿਲਕੁਲ।
ਅਗਰ ਉਹ ਮਿਲ ਹੀ ਲਏ ਕਿਸੇ ਨੂੰ, ਹਾਂ, ਜਾਂ ਤਾਂ ਉਹ ਇਹ ਕਹਿਣ ਕਿ ਉਹ ਡੇਰੇ ਤੋਂ ਬਾਹਰ ਕਿਸੇ ਨੂੰ ਨਹੀਂ ਮਿਲਣਗੇ।
ਹੂੰ
ਹੁਣ ਬਾਬਾ ਗੁਰਿੰਦਰ ਢਿੱਲੋਂ ਅਗਰ ਡੇਰੇ ਤੋਂ ਬਾਹਰ ਕਿਸੇ ਪੋਲੀਟੀਕਲ ਲੀਡਰ ਨੂੰ ਮਿਲਣਗੇ ਤੇ ਫਿਰ ਪੱਤਰਕਾਰਾਂ ਨੇ ਤਾਂ ਆਪਣਾ ਕੰਮ ਕਰਨਾ, ਪੱਤਰਕਾਰ ਫੋਟੋਆਂ ਵੀ ਖਿੱਚਣਗੇ, ਵੀਡੀਓ ਵੀ ਬਣਾਉਣਗੇ। ਫਿਰ ਉਹ ਇਹ ਕੀ ਉਹ ਰੋਕਣਗੇ ਫਿਰ ਮੀਡੀਆ ਨੂੰ ਵੀ ਜੀ ਬਾਬਾ ਗੁਰਿੰਦਰ ਢਿੱਲੋਂ ਮਿਲਣ ਆ ਰਹੇ ਨੇ ਕਿਸੇ ਨੂੰ ਤੇ ਕੋਈ ਵੀ ਇਹਦੀ ਫੋਟੋ ਨਾ ਖਿੱਚਣ?
ਹੂੰ
ਅਗਰ ਉਹ ਨਸ਼ਿਆਂ ਦੇ ਖਿਲਾਫ ਅਭਿਆਨ ਦੇ ਵਿੱਚ ਦੁਬਾਰਾ ਸ਼ਾਮਲ ਹੁੰਦੇ ਨੇ, ਕੀ ਮੀਡੀਆ ਦੂਰ ਰਹੂਗਾ ਵੀ ਨਾ ਜੀ ਨਾ, ਬਾਬਾ ਗੁਰਿੰਦਰ ਢਿੱਲੋਂ ਜੀ ਦੀ ਫੋਟੋ ਨਾ ਆ ਜਾਏ ਕਿਤੇ ਕਿਸੇ ਮੰਤਰੀ ਦੇ ਨਾਲ? ਫਿਰ ਇਹ ਗੱਲਾਂ ਨਾ ਬੜੀਆਂ ਸੁਸਾਇਟੀ ਦੇ ਵਿੱਚ ਅਨਅਸੈਪਟੇਬਲ ਜੀਆਂ ਲੱਗਦੀਆਂ ਨੇ, ਨਾ ਮਨਜ਼ੂਰ ਜੀਆਂ ਲੱਗਦੀਆਂ ਨੇ ਆਪ ਮੁਹਾਰੇ।
ਬਿਲਕੁਲ।
ਸੋ ਜਾਂ ਤਾਂ ਬਾਬਾ ਗੁਰਿੰਦਰ ਢਿੱਲੋਂ ਸਪਸ਼ਟ ਤੌਰ ਤੇ ਕਹਿੰਦੇ ਵੀ ਉਹਨਾਂ ਨੇ ਮਿਲਣਾ ਹੀ ਨਹੀਂ, ਵੀ ਕਿਸੇ ਵੀਆਈਪੀ ਨੂੰ, ਕਿਸੇ ਮੰਤਰੀ ਨੂੰ, ਕਿਸੇ ਪੋਲੀਟੀਕਲ ਹਸਤੀ ਨੂੰ ਮਿਲਣਾ ਹੀ ਨਹੀਂ ਡੇਰੇ ਤੋਂ ਬਾਹਰ, ਡੇਰੇ 'ਚ ਜਿਹੜਾ ਮਰਜ਼ੀ ਜਾ ਕੇ ਮਿਲੇ, ਉੱਥੇ ਉਹ ਫੋਟੋ ਨਾ ਖਿਚਾਣ, ਕਿਉਂਕਿ ਉਹ ਡੇਰੇ ਦਾ ਅੰਦਰਲਾ ਮਾਮਲਾ ਹੈ।
ਇਹੀ ਮੁੱਦਾ।
ਇਹ ਕਹਿ ਦਿੰਦੇ ਵੀ ਡੇਰੇ 'ਚ ਅਗਰ ਕੋਈ ਆਉਂਦਾ ਹੈ, ਬਿਕਰਮ ਮਜੀਠੀਆ ਵੀ ਮਿਲਣ ਆਇਆ ਉਹਨਾਂ ਨੂੰ, ਉਹ ਵੀ ਫੋਟੋਆਂ ਉਹਨਾਂ ਦੀਆਂ ਕਾਫੀ ਵਾਇਰਲ ਹੋਈਆਂ। ਬਿਕਰਮ ਸਿੰਘ ਮਜੀਠੀਆ ਜਦੋਂ ਧੰਨਵਾਦ ਕਰਨ ਆਏ ਕਿ ਤੁਸੀਂ ਬਹੁਤ ਮਦਦ ਕੀਤੀ, ਮੇਰੀ ਮਾਰਗਦਰਸ਼ਨ ਕੀਤੀ।
ਹੂੰ
ਪਰ ਇਹ ਫੈਸਲਾ ਕਿ ਬਾਬਾ ਗੁਰਿੰਦਰ ਢਿੱਲੋਂ ਕਿਸੇ ਵੀਆਈਪੀ ਨਾਲ ਫੋਟੋਆਂ ਨਹੀਂ ਖਿਚਾਉਣਗੇ, ਇਹ ਵੀ ਮੈਨੂੰ ਲੱਗਦਾ ਇੱਕ ਨਵੀਂ ਤਰ੍ਹਾਂ ਦੀ ਚਰਚਾ ਦਾ ਵਿਸ਼ਾ ਲੋਕਾਂ ਦੇ ਵਿੱਚ ਬਣ ਗਿਆ। ਔਰ ਸੋਸ਼ਲ ਮੀਡੀਆ ਤੇ ਅਸੀਂ ਅਕਸਰ ਦੇਖਦੇ ਹਾਂ ਕਿ ਬਾਬਾ ਗੁਰਿੰਦਰ ਢਿੱਲੋਂ ਦੀ ਜਿਹੜੀ ਪੋਲੀਟੀਕਲ ਲੋਕਾਂ ਦੇ ਨਾਲ ਜਿਹੜੀ ਉਹਨਾਂ ਦੀ ਮੁਲਾਕਾਤਾਂ ਦਾ ਸਿਲਸਿਲਾ ਜਾਂ ਸਰਗਰਮੀ ਹੈ, ਉਹਦੇ ਤੇ ਲੋਕ ਕਈ ਤਰ੍ਹਾਂ ਦੀਆਂ ਟਿੱਪਣੀਆਂ ਨਾ ਪੱਖੀ ਵੀ ਕਰਦੇ ਨੇ।
ਹੂੰ ਵੱਧਦੀ ਜਾ ਰਹੀ।
ਲੋਕ ਪਸੰਦ ਨਹੀਂ ਕਰ ਰਹੇ ਕਿ ਬਾਬਾ ਗੁਰਿੰਦਰ ਢਿੱਲੋਂ ਬਹੁਤ ਜ਼ਿਆਦਾ ਪੋਲੀਟੀਕਲ ਲੋਕਾਂ ਦੇ ਨਾਲ ਆਪਣੀ ਐਕਟੀਵਿਟੀ ਵਧਾਉਣ। ਇਹ ਅਕਸਰ ਕਮੈਂਟ ਆ ਜਾਂਦੇ ਨੇ। ਅਸਲ 'ਚ ਧਾਰਨਾਵਾਂ ਨੇ।
ਬਿਲਕੁਲ।
ਦੇਖੋ, ਬਾਬਾ ਗੁਰਿੰਦਰ ਢਿੱਲੋਂ ਇੱਕ ਸੱਚੀ ਰੂਹ ਨੇ, ਚੰਗੀ ਸ਼ਖਸੀਅਤ ਨੇ, ਨਿੱਜੀ ਤੌਰ ਤੇ ਉਹਨਾਂ ਦਾ ਹਮੇਸ਼ਾ ਹੀ ਸਤਿਕਾਰ ਹੈ, ਲੇਕਿਨ ਜਦੋਂ ਉਹ ਪੋਲੀਟੀਕਲ ਲੋਕਾਂ ਨੂੰ ਮਿਲਣਗੇ, ਵਿਚਰਨਗੇ, ਆਮ ਲੋਕ ਨੇ ਜਿਹੜੇ ਉਹ ਧਾਰਨਾ ਕੋਈ ਨਾ ਕੋਈ ਬਣਾਉਣਗੇ।
ਹੂੰ
ਇਹ ਧਾਰਨਾ ਬਣਾਉਣਾ ਮਨੁੱਖ ਦਾ ਸੁਭਾਅ ਹੈ।
ਸੋ ਬਿਲਕੁਲ ਆਖਿਰ ਇਹੀ ਚੀਜ਼ ਹੈ ਕਿ ਜਦੋਂ ਅਸਲ ਦੇ ਵਿੱਚ ਉਹ ਲੋਕਾਂ ਦੇ ਨਾਲ ਇਸ ਕਦਰ ਵਿਚਰ ਰਹੇ ਨੇ, ਕਿਉਂਕਿ ਪਿਛਲੇ ਕਾਫੀ ਟਾਈਮ ਤੋਂ ਹਾਲਾਂਕਿ ਇੰਨੇ ਸਰਗਰਮ ਨਹੀਂ ਸੀ ਉਹ, ਲੇਕਿਨ ਹੁਣ ਥੋੜੇ ਸਮੇਂ ਤੋਂ ਕਾਫੀ ਜਿਹੜਾ ਇੱਕ ਪੋਲੀਟੀਕਲ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਦੀ ਸਰਗਰਮੀ ਕਿਤੇ ਨਾ ਕਿਤੇ ਕਈ ਵੱਡੇ ਸਵਾਲ ਜ਼ਰੂਰ ਖੜੇ ਕਰ ਰਹੀ ਹੈ। ਇਸ ਤੇ ਇੱਕ ਵੱਡਾ ਜਿਹੜਾ ਇਹ ਸਵਾਲ ਵੀ ਖੜਾ ਹੁੰਦਾ, ਉਸ ਬਾਬਤ ਵੀ ਜਿਹੜੀ ਗੱਲਬਾਤ ਜ਼ਰੂਰ ਕਰਾਂਗੇ। ਲੇਕਿਨ ਇਹਦੇ ਨਾਲ ਹੀ ਡੱਲਾ ਸਾਹਿਬ, ਜਿਹੜਾ ਅੱਜ ਦਾ ਭਾਰਤੀ ਜਨਤਾ ਪਾਰਟੀ ਨੂੰ ਝਟਕਾ ਲੱਗਿਆ ਹੈ ਅਰਵਿੰਦ ਖੰਨਾ ਹੋਰਾਂ ਦਾ, ਕਿਦਾਂ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੰਗਰੂਰ ਦੀ ਸਿਆਸਤ ਜਾਂ ਫਿਰ ਆਪਾਂ ਇਹ ਕਹਿ ਲਈਏ ਕਿ punjab ਸਰਕਾਰ ਜਾਂ ਫਿਰ punjab ਦੀ ਸਰਕਾਰ ਆਮ ਆਦਮੀ ਪਾਰਟੀ ਦੀ ਕਹਾਉਣ ਵਾਲੀ ਰਾਜਧਾਨੀ ਸੰਗਰੂਰ, ਕਿਹੋ ਜਿਹੇ ਸਿਆਸੀ ਸਮੀਕਰਨ ਰਹਿ ਸਕਦੇ ਨੇ ਉੱਥੇ?
ਮੈਂ ਇਹ ਵੀ ਸਪਸ਼ਟ ਕਰਦਾ ਕਿ ਬਾਬਾ ਗੁਰਿੰਦਰ ਢਿੱਲੋਂ ਉਹਨਾਂ ਦੀ ਸਿੱਧੇ ਤੌਰ ਤੇ ਕੋਈ ਪੋਲੀਟੀਕਲ ਐਕਟੀਵਿਟੀ ਨਹੀਂ ਰਹੀ, ਨਾ ਹੀ ਉਹ ਪੋਲੀਟੀਕਲ ਪ੍ਰੋਗਰਾਮਾਂ 'ਚ ਸਿੱਧੇ ਤੌਰ ਤੇ ਗਏ ਨੇ, ਲੇਕਿਨ ਪੋਲੀਟੀਕਲ ਹਸਤੀਆਂ ਨੂੰ ਹੀ ਮਿਲੇ ਨੇ।
ਹੂੰ ਹੂੰ
ਉਹਦੇ ਕਰਕੇ ਇਹ ਸਾਰਾ ਜਿਹੜਾ ਰੌਲਾ ਘਚੌਲਾ ਜਾਂ ਮਚਿਆ ਰਿਹਾ ਪਿਛਲੇ ਦਿਨਾਂ 'ਚ।
ਨੂੰ
ਹੁਣ ਜਿਹੜੀ ਗੱਲ ਹੈ ਅਰਵਿੰਦ ਖੰਨਾ ਦੀ, ਦੇਖੋ ਅਰਵਿੰਦ ਖੰਨਾ ਹੁਣ ਭਾਰਤੀ ਜਨਤਾ ਪਾਰਟੀ ਦੇ ਉਪ ਪ੍ਰਧਾਨ ਸੀ ਤੇ ਉਹ ਚਲੇ ਗਏ ਨੇ shiromani akali dal 'ਚ, ਔਰ ਸੁਖਬੀਰ ਸਿੰਘ ਬਾਦਲ ਬੜੇ ਖੁਸ਼ ਸੀ ਅੱਜ।
ਹੂੰ
ਅੱਜ ਸੰਗਰੂਰ 'ਚ ਉਹਨਾਂ ਨੇ ਅਰਵਿੰਦ ਖੰਨਾ ਨੂੰ ਆਪਣੀ ਪਾਰਟੀ 'ਚ ਸ਼ਾਮਲ ਕੀਤਾ, ਉਹਨਾਂ ਨੂੰ ਸੰਗਰੂਰ ਦਾ ਕਨਸਟੀਚੁਐਂਸੀ ਦਾ ਹਲਕੇ ਦਾ ਇੰਚਾਰਜ ਵੀ ਲਾ ਦਿੱਤਾ, ਔਰ ਬਹੁਤ ਸੰਭਾਵਨਾ ਹੈ ਕਿ ਅਰਵਿੰਦ ਖੰਨਾ ਐਤਕੀ ਫੇਰ ਸੰਗਰੂਰ ਤੋਂ shiromani akali dal ਦੀ ਟਿਕਟ ਤੇ ਚੋਣ ਲੜਨ।
ਹੂੰ
ਤੇ ਹੋ ਸਕਦਾ ਕਿ ਸੁਖਬੀਰ ਸਿੰਘ ਬਾਦਲ ਨੇ ਬੀਜੇਪੀ ਦਾ ਲੀਡਰ ਇਸ ਕਰਕੇ ਅਰਵਿੰਦ ਖੰਨਾ ਨੂੰ ਆਪਣੀ ਪਾਰਟੀ 'ਚ ਸ਼ਾਮਲ ਕੀਤਾ ਹੋਵੇ ਕਿਤੇ ਨਾ ਕਿਤੇ, ਕਿਉਂਕਿ ਮੈਂ ਲਗਾਤਾਰ ਕਹਿੰਦਾ ਆ ਰਿਹਾ ਗੁਰਪ੍ਰੀਤ ਸਿੰਘ ਜੀ ਕਿ ਭਾਰਤੀ ਜਨਤਾ ਪਾਰਟੀ ਅੱਜ ਕਿਸੇ ਵੀ ਇੱਕ akali dal ਨਾਲ ਸਮਝੌਤਾ ਕਰਨ ਦੇ ਰੌ 'ਚ ਨਹੀਂ ਹੈ, ਕਿਉਂਕਿ ਬੀਜੇਪੀ ਨੂੰ punjab 'ਚ ਕੋਈ ਵੀ akali dal ਸੱਤਾ 'ਚ ਆਉਂਦਾ ਨਹੀਂ ਦਿਖਦਾ ਆਪਣੇ ਦਮ ਤੇ, ਨਾ ਸੁਖਬੀਰ ਸਿੰਘ ਬਾਦਲ ਵਾਲਾ akali dal ਔਰ ਨਾ ਹੀ ਪੁਨਰ ਸੁਰਜੀਤ akali dal ਤੇ ਬਾਕੀ, ਕਿਉਂਕਿ ਇਹ akali ਧੜੇ ਬੁਰੀ ਤਰ੍ਹਾਂ ਨਾਲ sikh ਵੋਟ ਹੈ ਜਿਹੜੀ ਉਹਨੂੰ ਵੰਡ ਦੇਣਗੇ।
ਹੂੰ ਹੂੰ ਹੂੰ
ਇਹ ਆਪਸ 'ਚ akali ਧੜੇ ਇਕੱਠੇ ਨਹੀਂ ਹੋ ਰਹੇ ਔਰ ਕੱਲੇ-ਕੱਲੇ ਤੌਰ ਦੇ ਉੱਤੇ ਇਹਨਾਂ akali ਧੜਿਆਂ ਦੀ ਜਿਹੜੀ ਪੋਲੀਟੀਕਲ ਅਪਰੋਚ ਹੈ, ਨਾ ਤਾਂ ਉਹ ਸਿਧਾਂਤਕ ਹੈ, ਨਾ ਹੀ ਉਹ ਇਨ ਬਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ ਹੈ। ਇਸ ਕਰਕੇ ਲੋਕ ਇਹਨਾਂ ਤੇ ਬਹੁਤਾ ਇਤਬਾਰ ਨਹੀਂ ਕਰ ਰਹੇ।
ਹੂੰ
ਹਾਲਾਂਕਿ ਇਹ ਦਾਅਵਾ ਕਰਦੇ ਨੇ ਕਿ ਅਸੀਂ ਨਤਮਸਤਕ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਔਰ ਅਸੀਂ ਇਨ ਬਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਚੱਲ ਰਹੇ ਹਾਂ, ਪਰ ਸੰਗਤ ਜਾਂ panthak ਲੋਕ ਨੇ ਜਿਹੜੇ ਉਹ ਭਲੀ ਭਾਂਤੀ ਜਾਣਦੇ ਨੇ ਕਿ ਇਹ ਲੀਡਰਾਂ ਦੀ ਕਹਿਣੀ ਔਰ ਕਰਨੀ ਦੇ ਵਿੱਚ ਕਿੰਨਾ ਕੁ ਫਰਕ ਹੈ।
ਹੂੰ
ਹੁਣ ਸੁਖਬੀਰ ਬਾਦਲ ਵੀ ਸ਼ਾਇਦ ਇਹ ਮਹਿਸੂਸ ਕਰ ਗਿਆ ਕਿ ਬੀਜੇਪੀ ਵਾਲੇ ਮੇਰੇ ਨਾਲ ਸਮਝੌਤਾ ਨਹੀਂ ਕਰਦੇ, ਇਸੇ ਕਰਕੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਅਰਵਿੰਦ ਖੰਨਾ ਨੂੰ ਉਹਨਾਂ ਨੇ ਆਪਣੇ 'ਚ ਸ਼ਾਮਲ ਕਰਾ ਲਿਆ।
ਹੂੰ
ਬਾਕੀ ਜਿਹੜੇ ਅਰਵਿੰਦ ਖੰਨਾ ਨੇ ਇਹ ਕੈਪਟਨ ਅਮਰਿੰਦਰ ਦੇ ਦੋਸਤ ਨੇ, ਤੇ ਕੈਪਟਨ ਅਮਰਿੰਦਰ ਦੀ ਵੀ ਗਰੰਟੀ ਕੋਈ ਨਹੀਂ ਹੁੰਦੀ politics 'ਚ ਕਿ ਕੈਪਟਨ ਅਮਰਿੰਦਰ ਕਦੋਂ ਕੀ ਫੈਸਲਾ ਕਰ ਲਏ ਤੇ ਕਿਹੜੀ ਪਾਰਟੀ 'ਚ ਚਲਿਆ ਜਾਵੇ।
ਹੂੰ
ਮੈਨੂੰ ਯਾਦ ਹੈ ਵੀਹ ਸੌ ਇੱਕੀ 'ਚ ਜਦੋਂ ਹਰੀਸ਼ ਰਾਵਤ ਨੇ ਪੋਸਟ ਪਾਈ ਰਾਤ ਨੂੰ ਕਿ punjab ਕਾਂਗਰਸ ਦੇ ਵਿਧਾਇਕ ਦਲ ਦੀ ਬੈਠਕ ਹੈ, ਵਿਧਾਇਕ ਦਲ ਦੀ ਬੈਠਕ ਤੋਂ ਪਹਿਲਾਂ ਹੀ ਕੈਪਟਨ ਅਮਰਿੰਦਰ ਸਿੰਘ ਅਸਤੀਫਾ ਦੇ ਗਏ।
ਬਿਲਕੁਲ।
ਕਾਂਗਰਸ ਪਾਰਟੀ ਨੇ ਕੈਪਟਨ ਅਮਰਿੰਦਰ ਨੂੰ ਕੱਢਿਆ ਨਹੀਂ ਸੀ, ਵਿਧਾਇਕ ਦਲ ਦੀ ਮੀਟਿੰਗ ਤੋਂ ਪਹਿਲਾਂ ਹੀ ਕੈਪਟਨ ਅਮਰਿੰਦਰ ਸਿੰਘ ਅਸਤੀਫਾ ਦੇ ਗਏ। ਇਹਦਾ ਮਤਲਬ ਹੈ ਕੈਪਟਨ ਅਮਰਿੰਦਰ ਸਿੰਘ ਨੂੰ ਖੁਦ ਤੇ ਭਰੋਸਾ ਨਹੀਂ ਸੀ ਕਿ ਵਿਧਾਇਕ ਮੇਰੇ ਨਾਲ ਖੜਨਗੇ। ਹੋ ਸਕਦਾ ਅਗਰ ਉਹ ਵਿਧਾਇਕ ਦਲ ਦੀ ਬੈਠਕ ਬੁਲਾ ਲੈਂਦਾ ਕੈਪਟਨ ਅਮਰਿੰਦਰ, ਹੋ ਸਕਦਾ ਉਹ ਮੁੱਖ ਮੰਤਰੀ ਬਣਿਆ ਰਹਿੰਦਾ। ਸੋ ਕੈਪਟਨ ਅਮਰਿੰਦਰ ਖੁਦ ਕਾਂਗਰਸ ਛੱਡ ਗਏ। ਅੱਛਾ, ਪਹਿਲਾਂ ਵੀ ਇਤਿਹਾਸ ਹੈ, ਪਹਿਲਾਂ ਆਪਰੇਸ਼ਨ ਬਲੂ ਸਟਾਰ ਦੇ ਖਿਲਾਫ ਉਹਨਾਂ ਨੇ ਅਸਤੀਫਾ ਦਿੱਤਾ ਸੀ ਕਾਂਗਰਸ ਤੋਂ। ਅੱਛਾ, ਬਾਅਦ ਦੇ ਵਿੱਚ ਉਸੇ ਕਾਂਗਰਸ 'ਚ ਹੀ ਉਹ ਆ ਗਏ ਵਕਤ ਲੱਗਣ ਤੇ, akali ਦਲ 'ਚ ਵੀ ਗਏ। ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਵਾਰੀ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਫਿਰ ਉਹਨਾਂ ਨੇ ਆਪਣੀ ਪਾਰਟੀ ਵੀ ਇੱਕ ਵਾਰੀ ਬਣਾਈ। ਸੋ ਕੈਪਟਨ ਅਮਰਿੰਦਰ ਕਦੀ ਇੱਕ ਪਾਸੇ ਕਦੀ ਇੱਕ ਪਾਸੇ, ਮਤਲਬ ਉਹ ਜਿਹੜਾ ਉਹ ਤਿਤਲੀ ਵਾਲਾ ਗਾਣਾ ਹੈ ਨਾ ਵੀ ਕੈਪਟਨ ਅਮਰਿੰਦਰ ਸਿੰਘ ਵੀ ਫੁੱਲਾਂ ਦੇ ਹਿਸਾਬ ਨਾਲ ਸਮਾਂ ਰਾਜਨੀਤੀ 'ਚ ਦੇਖਦੇ ਰਹੇ, ਤੇ ਹੁਣ ਉਹ ਸੱਚਮੁੱਚ ਫੁੱਲ ਤੇ ਹੀ ਹੈ।
ਹੂੰ ਹੂੰ
ਕੈਪਟਨ ਅਮਰਿੰਦਰ ਫੁੱਲ ਵਾਲੀ ਪਾਰਟੀ 'ਚ ਹੀ ਨੇ। ਤੇ ਪਿੱਛੇ ਜੇ ਇਹ ਵੀ ਚਰਚਾਵਾਂ ਹੋਈਆਂ ਵੀ ਉਹ ਫੁੱਲ ਵਾਲੀ ਪਾਰਟੀ ਨਾ ਕਿਤੇ ਛੱਡ ਜਾਣ, ਤੇ ਉਹ ਫੁੱਲ ਵਾਲੇ ਵੀ ਔਖੇ ਸੀ।
ਹੂੰ
ਤੇ ਜਿਹੜੇ ਅਰਵਿੰਦ ਖੰਨਾ ਨੇ, ਇਹ ਕੈਪਟਨ ਅਮਰਿੰਦਰ ਦੇ ਦੋਸਤ ਨੇ, ਇਹਨਾਂ ਨੇ ਫੁੱਲ ਛੱਡਤਾ ਅੱਜ।
ਹੂੰ ਹੂੰ
ਅੱਛਾ, ਇਹਨਾਂ ਦਾ ਵੀ ਇਤਿਹਾਸ ਇਹੀ ਹੈ, ਇਹ ਵੀ ਕਦੀ ਹੁਣ ਦੇਖੋ akali ਦਲ ਆ ਗਏ, ਕਦੀ ਕਾਂਗਰਸ, ਕਦੀ ਬੀਜੇਪੀ। ਸੋ ਪਾਰਟੀ ਅਰਵਿੰਦ ਖੰਨਾ ਨੇ ਵੀ ਕੋਈ ਇਹੋ ਜਿਹੀ ਵੱਡੀ ਪਾਰਟੀ ਹੈ ਨਹੀਂ ਛੇਤੀ ਛੇਤੀ ਜਿਹੜੀ ਨਾ ਪਾਰਟੀ ਕਦੀ ਇਹ ਰਹੇ ਹੋਣ। ਆਮ ਆਦਮੀ ਪਾਰਟੀ 'ਚ ਨਹੀਂ ਕਦੀ ਗਏ। ਅੱਛਾ, ਹਾਰੇ ਕਈ ਵਾਰ ਹੈ, ਦੋ ਹਜ਼ਾਰ ਦੋ 'ਚ ਜਿੱਤੇ, ਦੋ ਹਜ਼ਾਰ ਸੱਤ 'ਚ ਜਿੱਤੇ। ਕੈਪਟਨ ਅਮਰਿੰਦਰ ਦੋ ਹਜ਼ਾਰ ਦੋ ਤੋਂ ਸੱਤ ਦਰਮਿਆਨ ਮੁੱਖ ਮੰਤਰੀ ਸੀ, ਉਦੋਂ ਲੋਕ ਸਭਾ ਵੀ ਲੜਾਤੀ ਇਹਨਾਂ ਨੂੰ ਦੋ ਹਜ਼ਾਰ ਚਾਰ 'ਚ, ਉਦੋਂ ਹਾਰ ਗਏ। ਉਸ ਤੋਂ ਬਾਅਦ ਭਾਵੇਂ ਲੋਕ ਸਭਾ ਤੇ ਭਾਵੇਂ ਵਿਧਾਨ ਸਭਾ, ਇਹ ਕਦੀ ਜਿੱਤੇ ਨਹੀਂ।
ਹੂੰ
ਕਈ ਮਤਲਬ ਬੀਜੇਪੀ 'ਚ ਵੀ ਹਾਰੇ, ਦੇਖੋ ਕਾਂਗਰਸ 'ਚ ਵੀ ਹਾਰੇ, ਬੀਜੇਪੀ 'ਚ ਵੀ ਹਾਰੇ, ਤੇ ਪਹਿਲਾਂ ਵੀ ਇਹ akali ਦਲ 'ਚ ਸ਼ਾਮਲ ਹੋ ਗਏ ਸੀ, ਤੇ ਇਹ ਹੁਣ akali ਦਲ 'ਚ ਸੰਗਰੂਰ ਤੋਂ ਚੋਣ ਲੜ ਸਕਦੇ ਨੇ।
ਹੂੰ
ਸੋ ਮੇਰਾ ਇਹ ਮੰਨਣਾ ਹੈ ਕਿ ਅੱਜ shiromani akali ਦਲ ਨੇ ਅਰਵਿੰਦ ਖੰਨਾ ਨੂੰ ਸੰਗਰੂਰ ਦਾ ਇੰਚਾਰਜ ਬਣਾਤਾ। ਅਗਰ ਬੀਜੇਪੀ ਨਾਲ ਸਮਝੌਤਾ ਨਹੀਂ ਹੁੰਦਾ, ਜਿਹਦੀ ਸੰਭਾਵਨਾ ਬਹੁਤ ਘੱਟ ਹੈ shiromani akali ਦਲ ਦੀ, ਤੇ ਫਿਰ ਸੰਗਰੂਰ ਵਰਗਾ ਜਿਹੜਾ ਸ਼ਹਿਰੀ ਸੀਟ ਹੈ ਉਥੋਂ ਮੈਨੂੰ ਸੰਭਾਵਨਾ ਔਖੀ ਲੱਗਦੀ ਹੈ shiromani akali ਦਲ ਦੀ।
ਹੂੰ
ਅਰਵਿੰਦ ਖੰਨਾ ਨੇ ਇਹ ਫੈਸਲਾ ਕਿਉਂ ਕੀਤਾ, ਇਹ ਉਹੀ ਦੱਸ ਸਕਦੇ ਨੇ। ਕਈ ਵਾਰੀ ਕਈ ਸਿਆਣੇ ਲੀਡਰ ਹੁੰਦੇ ਨੇ, ਉਹਨਾਂ ਨੂੰ ਹੁੰਦਾ ਵੀ ਚਲੋ ਹਰ ਇਲੈਕਸ਼ਨ ਹੈ ਜਿਹੜੀ ਅਸੀਂ ਕੋਸ਼ਿਸ਼ ਕਰਦੇ ਹਾਂ ਕੋਈ ਨਾ ਕੋਈ ਅਸੀਂ ਉਹਦੇ 'ਚ ਕੁਝ ਬਦਲਿਆ ਹੋਵੇ, ਕੁਝ ਨਵਾਂਪਣ ਹੋਵੇ।
ਬਿਲਕੁਲ।
ਸੋ ਹੋ ਸਕਦਾ ਉਹ akali ਦਲ 'ਚ ਆ ਗਏ ਹੋਣ ਵੀ ਐਤਕੀ ਭਾਈ akali ਦਲ ਮੈਨੂੰ ਜਿਤਾ ਕੇ ਹਟੂਗਾ। ਸੰਭਾਵਨਾ ਮੈਨੂੰ ਇਹ ਵੀ ਘੱਟ ਲੱਗਦੀ ਹੈ। ਜਿੱਥੋਂ ਤੱਕ ਗੱਲ ਰਹੀ ਬੀਜੇਪੀ ਦੀ, ਜਿਹੜੀ ਬੀਜੇਪੀ ਦੀ ਸਥਾਨਕ ਲੀਡਰਸ਼ਿਪ ਹੈ, ਪਤਾ ਲੱਗਿਆ ਕਿ ਉਹ ਵੀ ਬਹੁਤ ਹੀ ਜ਼ਿਆਦਾ ਖੁਸ਼ ਨਹੀਂ ਸੀ, ਕਿਉਂਕਿ ਕਈ ਜਿਹੜੇ ਜ਼ਿਆਦਾ ਅਮੀਰ ਕੈਂਡੀਡੇਟ ਹੁੰਦੇ ਨੇ, ਅਮੀਰ ਪਰਿਵਾਰਾਂ ਨਾਲ ਜਾਂ ਵਪਾਰਕ ਘਰਾਣਿਆਂ ਨਾਲ ਜੁੜੇ ਹੋਏ ਕੈਂਡੀਡੇਟ ਹੁੰਦੇ ਨੇ, ਉਹਨਾਂ ਦੀ ਜ਼ਮੀਨ ਤੇ ਜਿਹੜੀ ਸਰਗਰਮੀ ਹੈ ਨਾ ਜੀ, ਉਹ ਦਿਨ ਤਿਉਹਾਰ ਦੇ ਮੌਕੇ ਹੁੰਦੀ ਹੈ।
ਹੂੰ
ਕੋਈ ਖਾਸ ਦਿਨਾਂ 'ਚ ਹੀ ਉਹ ਬਾਹਰ ਨਿਕਲਦੇ ਨੇ ਬਹੁਤਾ ਜ਼ਿਆਦਾ।
ਬਿਲਕੁਲ।
ਹਾਲਾਂਕਿ ਜਿਹੜੇ ਅਰਵਿੰਦ ਖੰਨਾ ਨੇ, ਉਹ ਸਮਾਜ ਸੇਵਕ ਨੇ। ਕਿਸੇ ਸਮੇਂ ਬਹੁਤ ਉਹਨਾਂ ਦੀਆਂ ਜਿਹੜੀਆਂ ਸਹਾਰਾ ਨਾਂ ਤੇ ਇੱਕ ਉਹਨਾਂ ਦਾ ਐਨ ਜੀ ਓ ਸੀ, ਕਾਫੀ ਲੋਕਾਂ ਦੀ ਮਦਦ ਕਰਦੇ ਰਹੇ ਨੇ।
ਹੂੰ
ਔਰ ਕਿਸੇ ਵੇਲੇ ਉਹਨਾਂ ਦਾ ਇਹ ਵੀ ਚੱਲਿਆ ਕਿ ਉਹ ਲੁਧਿਆਣੇ ਵੈਸਟ ਤੋਂ ਚੋਣ ਲੜਨਗੇ। ਇਹ ਵੀ ਗੱਲ ਚੱਲੀ ਸੀ ਇੱਕ ਵਾਰ ਕਿ ਉਹ ਉਹਨਾਂ ਨੂੰ ਲੁਧਿਆਣੇ ਤੋਂ ਟਿਕਟ ਦਿੱਤੀ ਜਾ ਸਕਦੀ ਹੈ। ਲੇਕਿਨ ਅਰਵਿੰਦ ਖੰਨਾ ਦਾ akali dal 'ਚ ਜਾਣਾ, ਇਹ ਹੁਣ ਬੀਜੇਪੀ ਕਿਵੇਂ ਰਿਐਕਟ ਕਰੇਗੀ, ਬੀਜੇਪੀ ਕਿਵੇਂ ਰਿਐਕਟ ਕਰੇਗੀ?
ਹੂੰ ਪਰ ਇਸ ਦੇ ਨਾਲ ਹੀ ਜੇਕਰ ਆਪਾਂ ਦੇਖੀਏ ਤਾਂ ਜੇਕਰ ਹੁਣ ਅਰਵਿੰਦ ਖੰਨਾ ਹੋਣੀ ਨੇ ਜਿਹੜੇ ਉਹ shiromani akali dal 'ਚ ਚਲੇ ਗਏ, ਤਾਂ ਗੱਠਜੋੜ ਦੀਆਂ ਸੰਭਾਵਨਾਵਾਂ ਦਿਨੋਂ ਦਿਨ ਘਟਦੀਆਂ ਜਾ ਰਹੀਆਂ ਨੇ।
ਮੈਂ ਜੀ
ਭਾਵੇਂ ਕਿ ਗਰਾਊਂਡ ਲੈਵਲ ਤੇ ਜਿਹੜੇ ਵਰਕਰ ਨੇ ਉਹ ਇਹ ਚੀਜ਼ ਚਾਹੁੰਦੇ ਨੇ ਕਿ ਗੱਠਜੋੜ ਹੋਵੇ, ਲੇਕਿਨ ਜਿਹੜੀ ਉੱਪਰਲੀ ਲੀਡਰਸ਼ਿਪ ਹੈ ਉਹ ਕਿਸੇ ਤਰੀਕੇ ਨਾਲ ਸੈਟਿੰਗ ਨਹੀਂ ਕਰ ਪਾ ਰਹੀ।
ਨਹੀਂ, ਦੇਖੋ, ਉਹ ਤਾਂ ਗੱਲ ਬੜੀ ਸਾਫ਼ ਹੈ। ਭਾਰਤੀ ਜਨਤਾ ਪਾਰਟੀ shiromani akali dal ਨਾਲ ਉਸ ਹਾਲਤ 'ਚ ਸਮਝੌਤਾ ਕਰਦੀ ਜਦੋਂ shiromani akali dal ਵੀਹ ਪੱਚੀ ਸੀਟਾਂ ਜਿੱਤਣ ਦੀ ਪੋਜੀਸ਼ਨ 'ਚ ਹੁੰਦਾ। ਅੱਜ ਬੀਜੇਪੀ ਨੂੰ ਇਹ ਲੱਗ ਹੀ ਨਹੀਂ ਰਿਹਾ ਕਿ shiromani akali dal ਵੀਹ ਪੱਚੀ ਸੀਟਾਂ ਜਿੱਤ ਸਕਦਾ, ਕਿਉਂਕਿ ਉਹ ਸਿਧਾਂਤਕ ਤੌਰ ਤੇ ਓਨਾ ਪੱਕਾ ਨਹੀਂ ਰਿਹਾ shiromani akali dal.
ਹੂੰ
ਪੁਨਰ ਸੁਰਜੀਤ akali dal ਤੋਂ ਕਿਸੇ ਵੇਲੇ ਹੋ ਸਕਦਾ ਬੀਜੇਪੀ ਨੂੰ ਉਮੀਦ ਜਾਗੀ ਹੋਵੇ, ਲੇਕਿਨ ਉਹ giani harpreet singh ਵੀ ਸਿਧਾਂਤਕ ਲੜਾਈ ਹੈ ਜਿਹੜੀ politics ਦੀ, ਉਹਦੇ ਤੋਂ ਪਿੱਛੇ ਨੇ।
ਹੂੰ
ਸਿਧਾ ਜਿਹੜੀ panthak politics ਹੈ, sikh politics ਹੈ, ਉਹ ਸਿਧਾਂਤਕ ਹੋਣੀ ਬਹੁਤ ਲਾਜ਼ਮੀ ਹੈ।
ਸਹੀ।
ਕੋਈ ਵੀ ਜਿਹੜਾ panthak ਲੀਡਰ ਹੈ, ਅਗਰ ਲੋਕਾਂ ਨੂੰ ਭਰੋਸਾ ਨਹੀਂ ਹੁੰਦਾ ਨਾ ਉਸ ਲੀਡਰ ਤੇ, ਤੇ ਫਿਰ ਉਹਦਾ panthak politics 'ਚ ਟਿਕੇ ਰਹਿਣਾ ਬੜਾ ਔਖਾ ਹੈ।
ਹੂੰ
ਟਿਕਿਆ ਰਹਿ ਸਕਦਾ ਹੈ, ਲੇਕਿਨ ਜਿੱਤਣਾ ਔਖਾ ਹੈ। ਇਸ ਕਰਕੇ punjab ਦਾ ਤੁਸੀਂ ਇਤਿਹਾਸ ਦੇਖ ਲਓ panthak politics ਦਾ, ਕੋਈ ਵੀ ਲੀਡਰ ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਨ ਬਿਨ ਹੁਕਮ ਪ੍ਰਵਾਨ ਨਹੀਂ ਕੀਤੇ, ਕਦੀ ਉਹ ਬਹੁਤਾ ਸਫਲ ਨਹੀਂ ਹੋਇਆ।
ਹੂੰ ਹੂੰ
ਔਰ ਕਿਸੇ ਵੀ ਲੀਡਰ ਤੇ ਅਗਰ ਧਾਰਨਾ ਜਾਂ ਕਿਸੇ ਪਾਰਟੀ ਤੇ ਧਾਰਨਾ ਬਣ ਜੇ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਇਨ ਬਿਨ ਨਹੀਂ ਮੰਨਦੇ, ਉੱਥੇ ਵੀ ਜਿਹੜੇ panthak ਲੋਕ ਨੇ ਜਾਂ sikh ਲੋਕ ਨੇ, ਉਹ ਵੋਟ ਨਹੀਂ ਕਰਦੇ ਉਸ ਪੱਧਰ ਤੇ।
ਬਿਲਕੁਲ ਸਹੀ।
ਹਜੇ ਤਾਂ ਮੈਂ ਇਹ ਕਹਿਣਾ ਕਿ shiromani akali dal ਦਾ ਕਿਉਂਕਿ ਚੋਣ ਨਿਸ਼ਾਨ ਤੱਕੜੀ ਹੈ, ਤੇ ਬਹੁਤ ਸਾਰੇ ਸਾਡੇ ਪਿੰਡਾਂ 'ਚ, ਸ਼ਹਿਰਾਂ 'ਚ ਅਜਿਹੇ ਲੋਕ ਨੇ ਜਿਹੜੇ ਟੈਲੀਵਿਜ਼ਨਾਂ ਤੋਂ ਔਰ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਨੇ, ਜਿਹੜੇ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਦੀਆਂ ਚੁਣੌਤੀਆਂ 'ਚ ਨੇ, ਦਾਲ ਫੁਲਕੇ ਦੀ ਔਰ ਮਿਹਨਤ ਮਜ਼ਦੂਰੀ 'ਚ ਲੱਗੇ ਨੇ।
ਹੂੰ ਹੂੰ ਹੂੰ
ਉਹਨਾਂ ਨੂੰ ਬਹੁਤਾ ਇਸ politics ਦਾ ਹਜੇ ਪਤਾ ਨਹੀਂ।
ਹੂੰ
ਇਹ ਵੀ ਇੱਕ ਕਾਰਨ ਹੈ ਕਿ ਫਿਰ ਅਖੀਰ 'ਚ ਕਿਉਂਕਿ ਉਹ ਪੰਥ ਨਾਲ ਜੁੜੇ ਹੋਏ ਲੋਕ ਨੇ, ਉਹ ਸਿਰਫ ਤੱਕੜੀ ਨੂੰ ਵੋਟ ਪਾ ਕੇ ਆ ਜਾਂਦੇ ਨੇ। ਇਸ ਕਰਕੇ ਵੀ shiromani akali dal ਨੂੰ ਕਈ ਪਰਸੈਂਟੇਜ ਵੋਟ ਪੈ ਜਾਂਦੀ ਹੈ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਗੱਲਾਂ ਨੂੰ ਨਹੀਂ ਉਹਨਾਂ ਤੱਕ ਪਹੁੰਚਦੀਆਂ ਕਿ ਜਿਹੜੀ ਲੀਡਰਸ਼ਿਪ ਹੈ ਉਹ ਸਿਧਾਂਤਕ ਤੌਰ ਤੇ ਕਿੱਥੇ ਖੜੀ ਹੈ, ਨਾਲ ਖੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾਂ ਆਪਣੇ ਹਿਸਾਬ ਨਾਲ ਸਿਆਸਤ ਕਰ ਰਹੀ ਹੈ ਲੀਡਰਸ਼ਿਪ।
ਹੂੰ
ਉਹਨਾਂ ਕੋਲ ਇਹ ਗੱਲ ਨਹੀਂ ਪਹੁੰਚਦੀ, ਉਹ ਵੀ ਵੋਟਾਂ ਪਾ ਦਿੰਦੇ ਨੇ ਕਿਉਂਕਿ ਚੋਣ ਨਿਸ਼ਾਨ ਤੱਕੜੀ ਇਹ ਮੰਨਿਆ ਜਾਂਦਾ ਹੈ ਕਿ ਇਹ panthak ਚੋਣ ਨਿਸ਼ਾਨ ਹੋ ਗਿਆ।
ਹੂੰ
ਇਹ ਵੀ ਇੱਕ ਕਾਰਨ ਹੈ। ਬਾਕੀ punjab ਦੀ ਜਿਹੜੀ politics ਹੈ, Akali Dal ਔਰ ਬੀਜੇਪੀ ਹਾਲ ਦੀ ਸਥਿਤੀ ਦੇ ਵਿੱਚ ਗੱਠਜੋੜ ਦੀ ਕੋਈ ਸੰਭਾਵਨਾ ਨਹੀਂ ਹੈ।
ਹੂੰ
ਬੀਜੇਪੀ ਪੂਰੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਇੱਕ ਸੌ ਸਤਾਰਾਂ ਸੀਟਾਂ ਤੇ ਆਪਣੀ ਚੋਣ ਲੜਾਂਗੇ ਔਰ ਇਹ ਟਾਰਗੇਟ ਰੱਖ ਕੇ ਬੀਜੇਪੀ ਵੀ, akali dal ਦੇ ਬਹੁਤ ਸਾਰੇ ਲੀਡਰ ਨੇ ਜਿਹੜੇ ਬੀਜੇਪੀ 'ਚ ਵੀ ਸ਼ਾਮਲ ਹੋਏ ਨੇ।
ਹੂੰ
ਹੋ ਸਕਦਾ sukhbir ਨੇ ਟਿਟ ਫॉर ਟੈਟ ਦਾ ਸੈਂਪਲ ਦਿਖਾਇਆ ਹੋਵੇ ਕਿ akali dal 'ਚ ਵੀ ਲੀਡਰ ਆ ਸਕਦੇ ਨੇ, ਪਰ ਬੀਜੇਪੀ ਛੱਡ ਕੇ akali dal 'ਚ ਜ਼ਿਆਦਾ ਲੀਡਰ ਆਉਣ ਇਹ ਸੰਭਵ ਨਹੀਂ ਲੱਗਦਾ, ਕਿਉਂਕਿ ਕਿਉਂਕਿ ਪੇਂਡੂ ਖੇਤਰਾਂ ਦੇ ਵਿੱਚ ਵੀ ਜਿਹੜਾ shiromani akali dal ਹੈ ਜੋ ਉਸ ਸਥਿਤੀ 'ਚ ਨਹੀਂ ਹੈ ਕਿ ਉਹ ਬਹੁਤ ਵੱਡੀ ਲੀਡ ਲੈ ਕੇ ਜਿੱਤੇ।
ਬਿਲਕੁਲ। ਹੂੰ
ਬਲਕਿ bhagwant mann ਨੇ panthak politics ਜਾਂ panthak ਲੋਕ ਨੇ ਜਿਹੜੇ ਬਹੁਤ ਸਾਰੇ ਉਹਨਾਂ ਲੋਕਾਂ ਦਾ ਦਿਲ ਜਿੱਤਿਆ ਕਿ punjab ਦੀ ਜਿਹੜੀ ਉਹਨੇ ਸਰਕਾਰ ਚਲਾਈ ਹੈ, ਭਾਵੇਂ ਲਾਅ ਐਂਡ ਆਰਡਰ ਇੱਕ ਚੁਣੌਤੀ ਬਣੀ ਹੋਈ ਹੈ punjab 'ਚ, ਪਰ ਲਾਅ ਐਂਡ ਆਰਡਰ ਤੋਂ ਬਿਨਾਂ ਵੀ ਬਹੁਤ ਸਾਰੇ ਮੁੱਦੇ ਹੁੰਦੇ ਨੇ ਜਿਹਨੂੰ ਮਹਿਸੂਸ ਕਰਕੇ ਲੋਕ ਵੋਟਾਂ ਪਾਉਣ ਜਾਂਦੇ ਨੇ।
ਹੂੰ
ਹੁਣ ਤੁਸੀਂ ਦੇਖੋ ਸਵੇਰੇ ਕੱਲ ਮੋਗਾ ਦੇ ਵਿੱਚ ਬਹੁਤ ਵੱਡੀ ਇੱਕ, ਮੈਂ ਤਾਂ ਕਹੂੰਗਾ ਰੈਲਾ ਕਰਨ ਜਾ ਰਹੇ ਨੇ shiromani akali dal ਵਾਲੇ, ਆਮ ਆਦਮੀ ਪਾਰਟੀ ਵਾਲੇ, ਔਰ ਇਹ ਬਹੁਤ ਵੱਡੀ ਉੱਥੇ ਜਿਹੜੀ ਹੈ ਕਾਨਫਰੰਸ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਰੈਲੀ ਹੈ। ਔਰ ਇਹ ਰੈਲਾ ਹੋਊਗਾ ਬੇਸਿਕਲੀ ਜੋ ਟਾਰਗੇਟ ਕੀਤਾ ਹੈ, ਜਿਵੇਂ ਵੀਹ ਹਜ਼ਾਰ ਦੋ ਹਜ਼ਾਰ ਸੋਲਾਂ ਚ ਸਤਾਰਾਂ ਤੋਂ ਪਹਿਲਾਂ ਮਾਘੀ ਦੀ ਕਾਨਫਰੰਸ ਕੀਤੀ ਸੀ ਨਾ ਜੀ ਆਮ ਆਦਮੀ ਪਾਰਟੀ ਨੇ, ਉਦੋਂ ਕਹਿੰਦੇ ਸੀ ਕਿ ਦੋ ਲੱਖ ਦੇ ਕਰੀਬ ਬੰਦਾ ਪਹੁੰਚ ਗਿਆ।
ਹੂੰ ਹੂੰ
ਸੋ ਜਿਹੜੀ ਕੱਲ ਹੈ ਕਿੱਲੀ ਚਾਹਲਾਂ ਮੋਗਾ, ਮੋਗਾ ਦੇ ਵਿੱਚ ਥਾਂ ਹੈ ਕਿੱਲੀ ਚਾਹਲਾਂ, ਪਿੰਡ ਹੀ ਹੈ, ਇਹ ਬੜਾ ਮਸ਼ਹੂਰ ਹੈ।
ਹੂੰ
ਉਂਝ ਮੋਗਾ ਦੇ ਵਿੱਚ ਇਤਿਹਾਸ ਗਵਾਹ ਹੈ ਕਿ ਬਹੁਤ ਵੱਡੀਆਂ ਵੱਡੀਆਂ ਰੈਲੀਆਂ ਹੁੰਦੀਆਂ ਰਹੀਆਂ ਨੇ। ਸਤਾਨਵੇਂ ਚ ਪ੍ਰਕਾਸ਼ ਸਿੰਘ badal ਨੇ ਸਰਕਾਰ ਬਣਾਈ, ਛਿਆਨਵੇਂ ਚ ਮੋਗਾ ਚ ਵੱਡੀ ਰੈਲੀ ਕੀਤੀ। ਫਿਰ ਪ੍ਰਕਾਸ਼ ਸਿੰਘ badal ਨੇ ਦੋ ਹਜ਼ਾਰ ਸੱਤ ਤੋਂ ਪਹਿਲਾਂ ਦੋ ਹਜ਼ਾਰ ਛੇ ਚ ਅੱਠ ਦਸੰਬਰ ਦੋ ਹਜ਼ਾਰ ਛੇ ਨੂੰ ਬਹੁਤ ਵੱਡੀ ਰੈਲੀ ਕੀਤੀ shiromani akali dal ਨੇ, ਜਿੱਥੇ ਪ੍ਰਕਾਸ਼ ਸਿੰਘ badal ਨੇ ਆਟਾ ਦਾਲ ਸਕੀਮ ਲਾਂਚ ਕੀਤੀ। ਉਸ ਮੌਕੇ ਵੀ ਮੈਂ ਮੌਜੂਦ ਸੀ, ਮੈਂ ਸਤਾਨਵੇਂ ਤੋਂ ਪਹਿਲਾਂ ਵਾਲੀ ਰੈਲੀ 'ਚ ਵੀ ਮੌਜੂਦ ਸੀ। ਔਰ ਦੋ ਹਜ਼ਾਰ ਛੇ ਦੀ ਉਹ ਰੈਲੀ 'ਚ ਪ੍ਰਕਾਸ਼ ਸਿੰਘ badal ਦੇ ਉਦੋਂ ਵੀ ਲੱਖ ਤੋਂ ਵੱਧ ਇਕੱਠ ਹੋਇਆ ਸੀ। ਔਰ ਉੱਥੇ ਪੰਜਾਬੀ ਪਾਰਟੀ ਇੱਕ ਤਰੀਕੇ ਨਾਲ ਪ੍ਰਕਾਸ਼ ਸਿੰਘ badal ਨੇ akali dal ਨੂੰ ਨਾਂ ਦਿੱਤਾ ਸੀ। ਸੋ ਹਾਲਾਂਕਿ ਉਸ ਤੋਂ ਬਾਅਦ ਵੀ akali dal ਨੇ ਬਾਰਾਂ ਤੋਂ ਪਹਿਲਾਂ ਵੀ ਰੈਲੀ ਕੀਤੀ, ਫਿਰ ਬਾਰਾਂ 'ਚ ਸਰਕਾਰ ਬਣ ਗਈ, ਸਤਾਰਾਂ ਤੋਂ ਪਹਿਲਾਂ ਵੀ ਕੀਤੀ, ਚਲੋ ਨਹੀਂ ਬਣੀ।
ਹੂੰ
ਬਹੁਤੀ ਵਾਰੀ ਉਹ ਪ੍ਰਕਾਸ਼ ਸਿੰਘ badal ਉਹਨਾਂ ਦਾ ਜਨਮ ਦਿਨ ਅੱਠ ਦਸੰਬਰ ਉਦੋਂ ਕਰਦੇ ਸੀ ਰੈਲੀਆਂ।
ਹੂੰ
ਮੋਗਾ ਔਰ ਕਿੱਲੀ ਚਾਹਲਾਂ, ਇਹਦਾ ਬਹੁਤ ਮਹੱਤਵ ਹੈ punjab ਦੀ politics 'ਚ ਵੱਡੀਆਂ ਰੈਲੀਆਂ ਦੇ ਤੌਰ ਤੇ, ਭਾਵੇਂ ਉੱਥੇ ਦਾਣਾ ਮੰਡੀ ਰੈਲੀ ਕਰੋ, ਭਾਵੇਂ ਕਿੱਲੀ ਚਾਹਲਾਂ।
ਹੂੰ
ਹੁਣ ਆਮ ਆਦਮੀ ਪਾਰਟੀ ਦੀ ਕਿੱਲੀ ਚਾਹਲਾਂ 'ਚ ਰੈਲੀ ਹੈ ਔਰ ਟਾਰਗੇਟ ਹੈ ਕਿ ਇੱਕ ਲੱਖ ਤੋਂ ਦੋ ਲੱਖ ਦੇ ਵਿੱਚ ਉੱਥੇ ਵਲੰਟੀਅਰ ਵਰਕਰ ਆਮ ਆਦਮੀ ਪਾਰਟੀ ਦੇ ਪਹੁੰਚਾਏ ਜਾਣ। ਬਹੁਤ ਵੱਡਾ ਪੰਡਾਲ, ਬਹੁਤ ਵੱਡੀ ਜਗ੍ਹਾ ਉਹਦੇ ਲਈ ਪੰਦਰਾਂ, ਵੀਹ, ਪੱਚੀ, ਤੀਹ ਏਕੜ ਤੱਕ ਕਹਿੰਦੇ ਜਗ੍ਹਾ ਰਾਖਵੀਂ ਰੱਖੀ ਗਈ ਹੈ ਤਾਂ ਕਿ ਪਾਰਕਿੰਗ ਵਗੈਰਾ ਦੀ ਵਿਵਸਥਾ ਬਣੇ।
ਹੂੰ
ਹੁਣ ਇਸ ਰੈਲੀ 'ਚ ਸਵੇਰੇ bhagwant mann ਔਰ ਅਰਵਿੰਦ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਸਾਰੇ ਦਿਸਣਗੇ। ਕੀ ਇਸ ਰੈਲੀ 'ਚ ਆਮ ਆਦਮੀ ਪਾਰਟੀ ਕੋਈ ਵੱਡਾ ਐਲਾਨ ਕਰ ਸਕਦੀ ਹੈ? ਕਿ ਮਹਿਲਾਵਾਂ ਦੇ ਖਾਤੇ 'ਚ ਹਜ਼ਾਰ ਗਿਆਰਾਂ ਸੌ ਰੁਪਏ ਵਾਲਾ ਐਲਾਨ ਵੀ ਸਵੇਰੇ ਕੀਤਾ ਜਾਣਾ?
ਹੂੰ
ਇਹ ਵੀ ਬਹੁਤ ਦਿਲਚਸਪ ਰਹੇਗਾ ਦੇਖਣਾ। ਹਾਲਾਂਕਿ ਇਹ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਪਾਰਟ ਦੋ ਹੈ ਆਮ ਆਦਮੀ ਪਾਰਟੀ ਦਾ, ਇਹ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ ਪਾਰਟ ਦੋ।
ਹੂੰ
ਸੋ ਇਹ ਦੇਖਦੇ ਹਾਂ ਇਹ ਰੈਲੀ 'ਚ ਆਮ ਆਦਮੀ ਪਾਰਟੀ ਕਿੰਨਾ ਕੁ ਵੱਡਾ ਪ੍ਰਭਾਵ ਪਾਉਂਦੀ ਹੈ, ਕਿੱਡਾ ਕੁ ਵੱਡਾ ਇਹ ਰੈਲੀ ਨੂੰ ਕਾਮਯਾਬ ਕਰਦੀ ਹੈ। ਇਹਦੇ ਨਾਲ ਵੀ ਪੰਜਾਬ ਦੀ politics ਦੇ ਵਿੱਚ ਬਹੁਤ ਬਦਲਾਅ ਆਊਗਾ ਕੱਲ੍ਹ ਦੀ ਰੈਲੀ ਦੇ ਨਾਲ।
ਬਿਲਕੁਲ ਬਿਲਕੁਲ, ਜਿਹੜੀ ਇਹ ਰੈਲੀ ਹੈ ਇਹ ਕਾਫੀ ਆਪਣੇ ਆਪ ਦੇ ਵਿੱਚ ਇੰਪੋਰਟੈਂਟ ਦੇਖੀ ਜਾ ਰਹੀ ਹੈ, ਕਿਉਂਕਿ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਆਉਣ ਵਾਲੀ ਸਤਾਈ ਦੀ ਇਲੈਕਸ਼ਨ ਤੋਂ ਪਹਿਲਾਂ ਇਹ ਆਮ ਆਦਮੀ ਪਾਰਟੀ ਦੀ ਇੱਕ ਵੱਡੀ ਰੈਲੀ ਬਹੁਤ ਵੱਡੀ ਸਿਆਸਤ ਦੇ ਵਿੱਚ ਜਿਹੜਾ ਇਹ ਚੇਂਜਸ ਜ਼ਰੂਰ ਲਿਆ ਸਕਦੀ ਹੈ। ਸੋ ਡੱਲਾ ਸਾਹਿਬ, ਤੁਸੀਂ ਵੱਖ-ਵੱਖ ਵਿਸ਼ਿਆਂ ਤੇ ਵਿਸ਼ਲੇਸ਼ਣ ਦੇ ਵਿੱਚ ਸਹਿਯੋਗ ਕੀਤਾ, ਦੱਸਿਆ ਤਫਸੀਲ ਦੇ ਨਾਲ ਕਿ ਕਿਸ ਤਰੀਕੇ ਨਾਲ ਆਉਣ ਵਾਲੀ ਸਿਆਸਤ ਜਿਹੜੀ ਰਹਿ ਸਕਦੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ।
ਸੋ ਇਹ ਸਨ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ, ਜਿਨ੍ਹਾਂ ਨੇ ਦੱਸਿਆ ਹੈ ਕਿ ਆਖਿਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ politics ਜਾਂ ਫਿਰ panthak politics ਕਿੱਧਰਲਾ ਮੋੜ ਜਿਹੜਾ ਲੈ ਸਕਦੀ ਹੈ। ਸੋ ਸਾਡੇ ਨਾਲ ਬਣੇ ਰਹੋ। ਜੇਕਰ ਕੋਈ ਧਿਰ ਸਾਡੇ ਇਹਨਾਂ ਸਟੇਟਮੈਂਟਸ ਤੋਂ ਅਸਹਿਮਤ ਹੈ ਤਾਂ ਸਾਨੂੰ ਆਪਣਾ ਜਿਹੜਾ ਪੱਖ ਭੇਜ ਸਕਦੀ ਹੈ, ਵੀਡੀਓ ਜ਼ਰੀਏ ਵੀ, ਪ੍ਰੈਸ ਨੋਟ ਜ਼ਰੀਏ ਵੀ। ਅਸੀਂ ਉਹਨਾਂ ਦਾ ਵੀ ਪੱਖ ਜਿਹੜਾ ਹੈ ਪੰਜਾਬ ਦੀ ਆਵਾਮ ਦੇ ਸਾਹਮਣੇ ਜ਼ਰੂਰ ਰੱਖਾਂਗੇ। ਧੰਨਵਾਦ।